ਖਲੇ ਵੀ ਇਸ ਵੀਡੀਓ ਨੂੰ ਸੁਣ ਕੇ ਜੇ ਮੇਰੇ ਕੁਝ ਸਿੱਖ ਭੈਣ ਭਰਾਵਾਂ ਦੀ ਜ਼ਮੀਰ ਹੈਗੇ ਆ ਤੇ ਜਾਗਣਗੇ ਤਾਂ ਬਚਾ ਲੋ ਆਪਣੇ ਗੁਰਦੁਆਰੇ ਆਨ ਉਹ ਦਿਨ ਦੂਰ ਨਹੀਂ ਐ ਕਿ ਜਦ ਸਰਕਾਰ ਕੰਟਰੋਲ ਕਰੇਗੀ ਸਾਰੇ ਗੁਰੂ ਘਰਾਂ ਦੇ ਬੰਬ ਬੰਬ ਭੋਲੇ ਖੋਲेंगे ਸਭ ਕੀ ਪਰਦੇ ਹੋਰ ਕਹਿੰਦੇ ਆ ਕਿ ਕਹਿਲਗੀ ਦੇ ਗੁਰੂ ਘਰ ਦੇ ਵਿੱਚ ਪੁਲਿਸ ਆ ਗਈ ਆ ਮੈਂ ਥੋੜੀ ਜਿਹੀ ਵੀਡੀਓ ਸਟਿਚ ਕਰਕੇ ਲਾਈ ਆ ਖਬਰ ਤਾਂ ਅਕਬਰ ਨੂੰ ਸੋਸ਼ਲ ਮੀਡੀਆ ਤੇ ਫੈਲ ਗਈ ਤੇ ਪਰਸਨਲ ਸ਼ੂਜ਼ ਪਾਇਓ। ਨਾ ਇਹ ਪੰਜਾਬ ਪੁਲਸ ਆ ਤੁਹਾਡੀ ਜਿਹੜੇ ਜੁੱਤੇ ਲਾ ਕੇ ਸਿਰ ਟਾ ਕੇ ਅੰਦਰ ਵੜੂਗੀ। ਇੱਕ ਨੇੜੇ ਅਮਰੀਕਨ ਪੁਲਸ ਆ। ਇਹਨਾਂ ਨੇ ਦੇਖਣਾ ਤੁਹਾਡੇ ਰਿਲੀਜਨ ਨੂੰ। ਇਹਨਾਂ ਨੇ ਜੁੱਤੇ ਪਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਖੜਨਾ। ਇਹਨਾਂ ਨੂੰ ਜੁੱਤੇ ਪਾ ਕੇ ਜਦੋਂ ਇਹਨਾਂ ਨੇ ਐਂਟਰੀ ਕੀਤੀ ਦੇਖੋ ਜੁੱਤੇ ਨਹੀਂ ਲਾਉਣਗੇ ਉਹ ਕਹਿੰਦੇ ਸਾਡਾ ਅਸੀਂ ਡਿਊਟੀ ਤੇ ਆ ਅਸੀਂ ਸ਼ੂਜ਼ ਨਹੀਂ ਲਾ ਸਕਦੇ। ਨੌਬਤ ਆਈ ਕਿਉਂ ਇਹ ਨੌਬਤ ਕਿਸ ਕਾਰੀਕਰੋ ਬੰਦੇ ਨੇ ਐਸਾ ਕਾਂਡ ਕੀਤਾ ਗੁਰੂ ਕਾਚ ਐਸਾ ਕਾਰਨਾਮਾ ਕੀਤਾ ਕਿ ਲੋਕ ਪੁਲਿਸ ਵਾਲੇ ਨੂੰ ਬੁਲਾਉਣਾ ਪੈ ਗਿਆ ਜੁੱਤੇ ਪਾ ਕੇ ਗੁਰਦੁਆਰਾ ਚ ਐਂਟਰੀ ਕਰ ਗਏ ਨੌਬਤ ਆਈ ਕਿਉਂ ਕਿਹੜੀ ਗੱਲਾਂ ਆਈ ਐਨੇ ਗਿਰ ਗਏ ਤੁਸੀਂ ਐਨੇ ਗਿਰ ਗਏ ਗੁਰੂ ਘਰਾਂ ਦੇ ਵਿੱਚ ਪਹਿਲੇ ਤਾਂ ਮੈਂ ਆਖਦੀ ਸੀ ਕਿ ਤੁਸੀਂ ਗੁਰੂ ਘਰਾਂ 'ਚ ਤਮਾਸ਼ਾ ਬਣਾ ਰੱਖਿਆ ਲੜਾਈ ਏ ਝਗੜੇ ਗ੍ਰੰਥ ਸ਼ਬਦ ਮੁਰੇ ਕਿਰਪਾ ਨਾ ਕੱਢ ਲੈਨੇ ਹੋ ਡਾਂਗੋ ਡਾਂਗੀ ਹੋ ਜੁਨੇ ਕਿਦੂ ਜਿਹਦੇ ਪੱਗਾਂ ਲਾ ਦਿੰਨੇ ਹੋ ਨੈਨਸੀ ਕਿ ਸਿੱਖਾਂ ਬਾਰੇ ਬਹੁਤ ਬੋਲਦੀ ਐ ਨੈਨਸੀ ਤਾਂ ਸਿੱਖਾਂ ਬਾਰੇ ਨੈਨਸੀ ਸਿੱਖਾਂ ਬਾਰੇ ਨਹੀਂ ਬੋਲਦੀ ਨੈਨਸੀ ਨੂੰ ਦੁੱਖ ਲੱਗਦਾ ਕਿ ਸਾਡੀ ਸਿੱਖ ਕੌਮ ਚੱਲੀ ਕਿੱਧਰ ਨੂੰ ਐ ਜਿਹੜੇ ਗद्दार ਸਿੱਖ ਨੇ ਜਿਹੜੇ ਜਾਲੀ ਨਿਹੰਗ ਨੇ ਮੈਂ ਕਹਿੰਨੀ ਚੋਲਿਆਂ ਦੇ ਪਿੱਛੇ ਜਿਹੜੇ ਆਹ ਗਿੱਦੜ ਕੁੱਤੇ ਲਾਲਚੀ ਕਮਜ਼ਰਫ ਬੰਦੇ ਛੁਪੇ ਹੋਏ ਨੇ दुष्टមនុស្សជា چھپے ہوئے ਨੇ ਜਿਹੜੇ ਪ੍ਰਧਾਨਗੀ ਦੇ ਨਾਮ ਤੇ ਨਸ਼ੇ ਕਰ ਰਹੇ ਗੁਰਦੁਆਰੇ ਦੇ ਵਿੱਚ ਬੈਗੇ ਨਸ਼ਿਆਂ ਦਾ ਕੰਮ ਕਰ ਰਹੇ ਆ ਕਹਿੰਦੇ ਵੀ ਧਰਨਾ ਲਾਇਆ ਬਾਹਰ ਕਿਸੇ ਨੇ ਵੀ ਕਮੇਟੀ ਮੈਂਬਰਾਂ ਨੂੰ ਰਿਕਵੈਸਟ ਕੀਤੀ ਸੀ ਪਤਾ ਨਹੀਂ ਕਮੇਟੀ ਮੈਂਬਰਾਂ ਚ ਕੋਈ ਨਸ਼ੇ ਕਰ ਰਹੇ ਅੰਦਰ ਉਹਨਾਂ ਨੇ ਸੁਣਿਆ ਨਹੀਂ ਸੀ ਧਰਨਾ ਲਾ ਲਿਆ ਇਸ ਕੰਮ ਵਾਸਤੇ ਤਾਂ ਤੁਸੀਂ ਧਰਨਾ ਲਾ ਲਿਆ ਪਰ ਜਿਹੜੇ ਖਾਲਸਤਾਨੀ ਤੁਹਾਡੇ ਗੁਰੂਆਂ ਘਰਾਂ ਤੇ ਕਬਜ਼ਾ ਕਰੀ ਜਾ ਰਿਹਾ ਉਦੋਂ ਤੱਕ ਤਾਂ ਧਰਨੇ ਨਹੀਂ ਲੱਗਦੇ ਉਹਨੂੰ ਬਾਹਰ ਕੱਢਣ ਵਾਸਤੇ ਜਿਹੜਾ ਬੰਦਾ ਡਰੱਗ ਦਾ ਵਪਾਰ ਕਰਦਾ ਹੋਏਗਾ ਉਹ ਜਿਹੜਾ ਬੰਦਾ 24 ਘੰਟੇ ਗੁਰਦੁਆਰੇ ਚ ਸੇਵਾ ਕਰ ਰਿਹਾ ਹੋਊਗਾ ਤਾਂ ਡਰੱਗ ਦਾ ਕੰਮ ਹੋਊਗਾ ਉਹ ਤੇ ਕੇਸ ਵੀ ਚੱਲ ਰਿਹਾ ਹੋਣਾ ਡਰੱਗ ਡੀਲਰ ਹੋਏਗਾ ਇਹ ਜਿਹੜੇ ਬੰਦੇ ਤਾਂ ਅਥੋਂ ਗੁਰਦੁਆਰ ਤੋਂ ਬਾਹਰ ਨਹੀਂ ਕੱਡੇ ਜਾਂਦੇ ਫਿਰ ਤੁਸੀਂ ਕਹਿੰਦੇ ਗੁਰੂ ਘਰਾਂ ਚ ਡਰੱਗ ਦੇ ਕੰਮ ਹੋ ਰਿਹਾ ਇਹ ਪਹਿਲੇ ਵਾਲੇ ਗੁਰੂ ਘਰ ਨਹੀਂ ਰਹਿ ਗਏ ਜਿੱਥੇ ਗੁਰੂ ਮਹਾਰਾਜ ਹੁੰਦੇ ਸੀ ਤੇ ਅਸੀਂ ਲੋਕ ਦਰਸ਼ਨ ਕਰਨ ਜਾਂਦੇ ਸੀ ਆਪਣੀਆਂ ਦੁੱਖ ਸੁਣਾਂ ਜਾਂਦੇ ਸੀ ਉਹਨਾਂ ਨੂੰ ਵੀ ਸਾਡਾ ਦੁੱਖ ਹੈ ਸਾਡੀ ਆਵੇਸ਼ ਹੈ ਜੀ ਬਾਬਾ ਜੀ ਸਾਡੀ ਆ ਮਨੋ ਕਾਮਨਾ ਪੂਰੀ ਬਾਬਾ ਜੀ ਤਾਂ ਕਦੋਂ ਦਾ ਗੁਰਦੁਆਰਾ ਛੱਡ ਕੇ ਚਲੇ ਗਏ ਆ ਸਾਰੇ ਗੁਰੂ ਮਹਾਰਾਜ ਗੁਰਦਵਾਰਿਆਂ ਚਲੇ ਗਏ ਆ ਕੋਈ ਸ਼ਕਤੀ ਨਹੀਂ ਰਹੀ ਗੁਰਦਾਰਨ ਦੇ ਵਿੱਚ ਹੁਣ ਕਿਉਂਕਿ ਦੁਸ਼ਟ ਬਾਨਵ ਮਨੁੱਖੇ ਆ ਗਏ ਇਹ ਇੱਕ ਤਾਂ ਖਾਲਸਾ ਦਾ ਪ੍ਰਕੋਪ ਪੈ ਗਿਆ ਕੋਈ ਬੱਚਿਆਂ ਨੂੰ ਨਵੀਂ ਪੀੜੀ ਨੂੰ ਸੰਸਕਾਰ ਨਹੀਂ ਚੱਜਦੇ ਦੇਰੇ ਬਸ ਖਾਲਸਾ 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 ਦੇ ਚੱਕਰ ਚ ਸਾਰੀ ਆਉਣ ਵਾਲੀ ਕੌਮ ਨੂੰ ਖਰਾਬ ਕਰਤਾ ਇਹਨਾਂ ਨੇ ਸਾਰੇ ਗੁਰਦੁਆਰਿਆਂ ਦਾ ਮਾਹੌਲ ਖਰਾਬ ਕਰਤਾ ਮੈਂ ਬੜੀ ਵਾਰ ਲੋਕਾਂ ਨੂੰ ਬੇਨਤੀ ਕਰਦੀ ਹਾਂ ਗੱਲੇ 'ਚ ਪੈਸਾ ਬਣਾ ਬੰਦ ਕਰ ਦਿਓ ਹੁਕਮ ਜਰਫੋ ਤੁਸੀਂ ਪਾਪਾਂ ਦੇ ਭਾਗੀਦਾਰ ਬਣੇ ਹੋ ਜਿਹੜਾ ਬੰਦਾ ਵੀ 1 ਡਾਲਰ ਤੋਂ ਲੈ ਕੇ 100 ਡਾਲਰ ਭਾਵੇਂ 1 ਲੱਖ ਡਾਲਰ ਭਾਵੇਂ 50 ਡਾਲਰ ਭਾਵੇਂ 5 ਡਾਲਰ ਜਿੰਨੇ ਵੀ ਤੁਸੀਂ ਗੱਲੇ 'ਚ ਪੈਸੇ ਪਾਣੇ ਹੋ ਨਾ ਉਸ ਹਿਸਾਬ ਨਾਲ ਪ੍ਰਮਾਤਮਾ ਤੁਹਾਨੂੰ ਤੁਹਾਡੇ ਕਰਮਾਂ ਦੀ ਸਜ਼ਾ ਤੁਹਾਨੂੰ ਵੀ ਦੇਵੇਗਾ ਤੁਹਾਡੇ ਟੱਬਰ ਨੂੰ ਵੀ ਦੇਵੇਗਾ ਹੁਣ ਸੱਚੋਂ ਵੀ ਨਾਂਸੀ ਆਈ ਕਿਉਂ ਕਹਿ ਰਹੀ ਹੈ ਕਿਉਂਕਿ ਉਹ ਗੱਲੇ 'ਚ ਪੈਸਾ ਪਾ ਕੇ ਇਹ ਕੁੱਤਿਆਂ ਦੇ ਮੂੰਹ 'ਚ ਤੁਸੀਂ ਬੋਟੀ ਪਾ ਰਹੇ ਹੋ ਖੂਨ ਲਾਤਾ ਉਹਨਾਂ ਨੂੰ ਤੁਸੀਂ ਨਾ ਗੱਲੇ 'ਚ ਪੈਸਾ ਪਾਓ ਇਹਨਾਂ ਦੀ ਕੁਝ ਚੰਦ ਕੁ ਮਹੀਨਿਆਂ 'ਚ ਇਹਨਾਂ ਦੀ ਲੜਾਈਆਂ ਬੰਦ ਹੋ ਜਾਣੀਆਂ ਜਦ ਗੱਲਾਂ ਖੋਲ੍ਹੇਗੇ ਗੱਲਾ ਖਾਲੀ ਹੋਊਗਾ ਅੰਦਰੋਂ ਇਹ ਕੁੱਤੇ ਆਰਗੂ ਲੜਨਾ ਬੰਦ ਹੋ ਜਾਣਗੇ ਗੁਰੂ ਘਰਾਂ 'ਚ ਸ਼ਾਂਤੀ ਹੋ ਜੂਗੀ ਹਰ ਇੱਕ ਸੰਗਤ ਦੀ ਇੱਜ਼ਤ ਤੇ ਸਤਿਕਾਰ ਨਾਲ ਗੱਲ ਕਰਿਆ ਕਰਨੇ ਕਿ ਕਿਉਂ ਗੱਲੇ 'ਚ ਪੈਸਾ ਨਹੀਂ ਆ ਰਿਹਾ ਪੈਸਾ ਸਾਡੇ ਘਰਾਂ ਨੂੰ ਨਹੀਂ ਜਾ ਰਿਹਾ ਗੁਰੂ ਮਹਾਰਾਜ ਦੇ ਗੱਲੇ ਦੇ ਪੈਸੇ ਦਾ ਜਿਹੜਾ ਲੋਕ ਗਲਤ ਉਪਯੋਗ ਕਰ ਰਿਹਾ ਹੈ ਚਾਪਣੇ ਵਾਸਤੇ ਆਪਣੇ ਪਰਿਵਾਰ ਵਾਸਤੇ ਆਪਣੇ ਬੱਚਿਆਂ ਵਾਸਤੇ ਕਿਤੇ ਵੀ ਗਲਤ ਫੰਡ ਦਾ ਵੀ ਯੂਜ਼ ਹੋ ਰਿਹਾ ਯਾਦ ਰੱਖਿਓ ਜਿਸ ਬੇਈਮਾਨੀ ਦੇ ਪੈਸੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਪੜਾ ਰਹੇ ਹੋ ਲਖਾ ਰਹੇ ਹੋ ਜਾਂ ਆਪਣੇ ਬੇਟੀਆਂ ਦੇ ਵਿਆਹ ਵੀ ਕੀਤੇ ਹੋਣਗੇ ਬੇਈਮਾਨੀ ਦੇ ਦੋ ਨੰਬਰ ਦੇ ਪੈਸਿਆਂ ਨਾਲ ਜਾਂ ਆਪਣੇ ਬੇਟਿਆਂ ਦੇ ਵਿਆਹ ਕੀਤੇ ਹੋਣਗੇ ਉਹ ਰਿਸ਼ਤੇ ਕਦੇ ਸਿਰੇ ਨਹੀਂ ਚੜਨੇ ਬੇਈਮਾਨੀ ਦੀ ਕਮਾਈ ਤੁਹਾਡੇ ਬੱਚਿਆਂ ਦਾ ਫਿਊਚਰ ਖਰਾਬ ਕਰ ਦੇਗੀ ਮੇਰੀ ਗੱਲ ਇਹ ਆਪਣੇ ਪੱਲੇ ਬੰਨ ਲਿਓ ਪੈਸਾ ਬੜੀ ਕੁੱਤੀ ਚੀਜ਼ ਐ 노 ਡਾਊਟ ਚੰਗੇ ਚੰਗੇ ਬੰਦੇ ਦਾ ਐਦਾ ਡਾਲਰ ਮੂਰੇ ਵੇਖ ਕੇ ਅਮਾਨ ਹਿੱਲ ਜਾਂਦਾ ਬੰਦਾ ਪਤਾ ਕਹਿੰਦਾ ਛੱਡ ਯਾਰ ਦੇਖੀ ਜਾਊਗੀ ਆ 40 50 ਹਜ਼ਾਰ ਚੋਰੀ ਕਰ ਲਾਂ ਬਾਅਦ ਦੇਖੀ ਜੋ ਪਰਮਾਤਮਾ ਨੂੰ ਬਾਅਦ ਮਾਫੀ ਮੂਫੀਆਂ ਮੰਗ ਲਾਂਗੇ ਤੁਸੀਂ ਵਾਹਿਗੁਰੂ ਤੋਂ ਕਿੰਨੀਆਂ ਵੀ ਮਾਫੀਆਂ ਮੰਗ ਲਓ ਆਪਣੇ ਈਸ਼ਵਰ ਅੱਲਾਹ ਗੋੜ ਤੋਂ ਕਿੰਨੀਆਂ ਵੀ ਮਾਫੀਆਂ ਮੰਗ ਲਓ ਸਜਦੇ ਕਰ ਲਓ ਜਿਹੜਾ ਕਰਮਾ ਤੁਸੀਂ ਕਰਤਾ ਨਾ ਉਹਦਾ ਕਰਮਾ ਤੁਹਾਨੂੰ ਭਰਨਾ ਹੀ ਪੈਣਾ ਹੈ ਕਰਮਾ ਦੀ ਸਜ਼ਾ ਤੁਹਾਨੂੰ ਭਰਨੀ ਪੈਣੀ ਹੈ ਤੁਹਾਡੇ ਗਾਂ ਬੱਚਿਆਂ ਨੂੰ ਵੀ ਉਹ ਸਜ਼ਾ ਭਰਨੀ ਪੈਣੀ ਹੈ ਕਿੰਨੀ ਮਾੜੀ ਗੱਲ ਹੁੰਦੀ ਜਦ ਇੱਕ ਮਾਂ ਪਿਓ ਦੇ ਸਾਹਮਣੇ ਉਹਨੇ ਦੇ ਜਵਾਨ ਪੁੱਤ ਜਾਂ ਜਵਾਨ ਧੀ ਦੀ ਜਦੋਂ ਅਰਥੀ ਉੱਠਦੀ ਹੈ ਉਹ ਮਾਂ ਪਿਓ ਕਸਰ ਨਾਲ ਜਿਉਂਦੇ ਮਰ ਜਾਂਦੇ ਆ ਖਾਸ ਕਰ ਮਾਂ ਤੇ ਪ੍ਰਭਾਵ ਸਭ ਤੋਂ ਜ਼ਿਆਦਾ ਪੈਂਦਾ ਕਿਉਂਕਿ ਮਾਂ ਉਸ ਬੱਚੇ ਨੂੰ 9 ਮਹੀਨੇ ਆਪਣੇ ਢਿੱਡ 'ਚ ਰੱਖਦੀ ਆ ਉਹ ਮਾਂ ساری ਉਮਰ ਜੀਏਗੀ ਪਰ ਤਿਲ ਤਿਲ ਕੇ ਰੋ ਰੋ ਕੇ ਮਰੇਗੀ। ਇੱਕ ਵਾਰ ਨਹੀਂ ਮਰਦੀ। ਉਹ ਮਾਂ ਜੋ ਤੱਕ ਜਿੰਦੀ ਉਹ ਤੱਕ ਮਰਦੀ ਐ। ਕਿਤਨੇ ਕਿਤੇ ਇਸ ਮਾਂ ਦੇ ਜ਼ਮੀਰ ਨੂੰ ਪਤਾ ਹੁੰਦਾ ਕਿ ਮੇਰਾ ਬੰਦਾ ਗਲਤ ਕੰਮ ਦੀ ਕਮਾਈ ਕਰਕੇ ਲੈ ਕੇ ਆਇਆ ਸੀ ਜੁਣੀ ਮੇਰੇ ਬੱਚਿਆਂ ਤੇ ਪੈ ਗਈ ਅੱਜ। ਪਰ ਕਿਤਨੇ ਕਿਤੇ ਔਰਤ ਚੁੱਪ ਰਹਿੰਦੀ ਐ, ਬੋਲਦੀ ਨਹੀਂ। ਜਿਹੜਾ ਮਰਦਾ ਉਹਨੂੰ ਅਹਿਸਾਸ ਹੁੰਦਾ ਪਰ ਉਹ ਕਹਿੰਦਾ ਨਹੀਂ ਨਹੀਂ ਪੈਸਾ ਬਸ ਪੈਸਾ ਹੀ ਮੁੱਖ ਐ, ਪੈਸਾ ਹੀ ਮੁੱਖ ਐ। ਗੰਦੇ ਕੰਮ ਕਰਦੇ ਹੋ ਪੁੱਠੇ ਸਿੱਧੇ ਕੰਮ ਕਰਦੇ ਹੋ ਪੁੱਠੇ ਸਿੱਧੇ ਕਮਾ ਦੀ ਕਮਾਈ ਆਪਣੇ ਪਰਿਵਾਰ ਬੱਚਿਆਂ ਤੇ ਲਾਣੇ ਹੋ ਫਿਰ ਤੁਸੀਂ ਗੁਰਦੁਆਰੇ ਮੰਦਿਰ ਮਸਜਿਦ ਜਾ ਕੇ ਅੱਲਾਹ ਕੋਲ ਖੜੇ ਖੜ ਕੇ ਰੱਬ ਕੋਲ ਖੜਾ ਹੋ ਕੇ ਤੁਸੀਂ ਫਿਰ ਅਰਦਾਸਾਂ ਕਰਾਨੇ ਹੋ ਸਾਡਾ ਫਲਾਣਾ ਤੇ ਪੋਤਾ ਇਹ ਨਾ ਹੋ ਜੇ ਅਰਦਾਸ ਕਰੋ ਸਾਡਾ ਫਲਾਣਾ ਪੁੱਤ ਬਿਮਾਰ ਪਿਆ ਮੰਜੇ ਤੇ ਸਾਡੀ ਆਹਤੀ ਬਿਮਾਰ ਪਈ ਐ ਸਾਡਾ ਜਵਾਈ ਬਿਮਾਰ ਪਿਆ ਸੋਚੋ ਤਾਂ ਈ ਅਰਦਾਸ ਲੱਗੇਗੀ ਉਹ ਵਾਹਿਗੁਰੂ ਕਦੇ ਨਹੀਂ ਲੱਗੇਗੀ ਕਿਉਂਕਿ ਤੁਸੀਂ ਉਹ ਪੈਸਾ ਇਮਾਨਦਾਰ ਦਾ ਸੀ ਨਹੀਂ ਕਿਤੇ ਕਿਤੇ ਕਲੇਜੇ ਕੱਟੇ ਕਿੰਨੇ ਕ ਬੱਚਿਆਂ ਤੁਸੀਂ ਡਰਗ ਐਡਿਟਿਡ ਬਣਾ ਕਿੰਨੇ ਦੇ emptyDictਾਂ ਪੁੱਤਾਂ ਨੂੰ ਡੱਗ ਤੇ ਲਾਇਆ ਕਿੰਨਾਂ ਦੇ ਪੁੱਤ ਤੁਹਾਡੇ ਕਰਕੇ ਮਰੇ ਇੰਨੀਆਂ ਬਦਦਵਾਂ ਦੇ ਪਾਤਰ ਕੌਣ ਬਣਿਆ ਤੁਸੀਂ ਮੈਂ ਬਹੁਤ ਪਹਿਲੇ ਵੀ ਕਿਹਾ ਸੀ ਹੁਣ ਵੀ ਕਹਿੰਨੀ ਗੁਰੂ ਘਰਾਂ ਨੂੰ ਸੰਭਾਲ ਲਓ ਗੁਰੂ ਘਰਾਂ ਨੂੰ ਸੰਭਾਲ ਲਓ ਉਹ ਵੇਲਾ ਦੂਰ ਨਹੀਂ ਆ ਜਦ ਲੋਕੀ ਗੁਰਦਾਰੇ ਵੱਲ ਮੂੰਹ ਵੀ ਨਹੀਂ ਕਰਿਆ ਕਰਨਗੇ ਕਿੰਨੇ ਪਰਸੈਂਟ ਲੋਕ ਆ ਪੁੱਛ ਲੋ ਗੁਰਦੁਆਰਾ ਜਾਣਉ ਨਹੀਂ ਜੀ ਜੀ ਨਹੀਂ ਕਰਦਾ ਕਹਿੰਦੇ ਜਿਉਂਦੇ ਖਾਲਸਤਾਨੀਆਂ ਨੇ ਬਦਮਾਸ਼ੀਆਂ ਜੀ ਸ਼ੁਰੂ ਕਰਤੀ ਜੀ ਪੈਨੇ ਜੀ ਨਹੀਂ ਕਰਦਾ ਗੁਰੂ ਮਾਰਸ ਤਾਂ ਕਹਿੰਦੇ ਰਹੀ ਨਹੀਂਗੇ ਇਹਨਾਂ ਦੇ ਬੰਦਿਆਂ ਦੀ ਫੋਟੋਆਂ ਟੰਗੀਆਂ ਰਹਿ ਗਈਆਂ ਬਸ ਕਹਿੰਦੇ ਉੱਥੇ ਹਲੇ ਵੀ ਕੱਖ ਨਹੀਂ ਵਿਗੜਿਆ ਗੁਰੂ ਘਰ ਨੂੰ ਸੰਭਾਲ ਲੋ ਜਿੰਨੇ ਖਾਲਸਤਾਨੀ ਐ ਇਹ ਆਪਣੀ ਫੋਟੋਆਂ ਨੂੰ ਆਪਣਾ ਜਾਬ ਘਰ ਬਣਾਉਣ ਤੇ ਉੱਥੇ ਲਾਉਣ ਮੈਂ ਅੱਗੇ ਵੀ ਕਹਿੰਨੀ ਐ ਪਰ ਗੁਰੂ ਘਰ ਸਿਰਫ ਗੁਰੂ ਦਾ ਹੀ ਦਰ ਹੋਏਗਾ ਪਰ ਤੁਸੀਂ ਲੋਕ ਪਤਾ ਨਹੀਂ ਸਾਡੇ ਕਿਹੜਾ ਖੌਫ ਐਕ ਜਾਨੇ ਗੁਰਦੁਆਰਿਆਂ ਫੈਸ਼ਨ ਕਰ ਕਰਕੇ ਉੱਥੇ ਰੋਟੀਆਂ ਪ੍ਰਸ਼ਾਦੇ ਖਾ ਕੇ ਆਨੇ ਹਿੰਮਤ ਤੁਹਾਡੇ ਚ ਟਕੇ ਜਿੰਨੀ ਨਹੀਂ ਹੁੰਦੀ ਕਿ ਤੁਸੀਂ ਆਪਣੀ ਵੌਇਸ ਰੇਸ ਕਰ ਸਕੋ ਤੁਸੀਂ ਫੋਟੋ ਲਵਾ ਸਕੋ ਇੰਨਾ ਡਰਦੇ ਹੋ ਮੰਗਲ ਲੈ ਕੇ ਗੁਰੂ ਮਹਾਰਾਜ ਕੋਲੋਂ ਮਿੰਟ ਲੈਣੇ ਹੈ ਬਾਬਾ ਜੀ ਮੈਨੂੰ ਮੁੰਡਾ ਦੇ ਦਿਓ ਹੈ ਬਾਬਾ ਜੀ ਮੇਰਾ ਵਿਆਹ ਹੋ ਜਾਏ ਹੈ ਬਾਬਾ ਜੀ ਮੇਰਾ ਘਰ ਬਣ ਜਾਏ ਹੈ ਬਾਬਾ ਜੀ ਮੇਰੇ ਮਾਪਿਆਂ ਜਾਣ ਬਾਬਾ ਜੀ ਮੈਨੂੰ ਗੱਡੀ ਲੈ ਦੇਓ ਤੇ ਬਾਬੇ ਵਾਸਤੇ ਤਾਂ ਹੱਥੋਂ ਕੱਖ ਨਹੀਂ ਹੁੰਦਾ ਕਿੰਨੀ ਸ਼ਰਮ ਦੀ ਗੱਲ ਆ ਦੇਖੋ ਕਿਦਾਂ ਪੁਲਿਸ ਖੜੀ ਹੈ ਜੁੱਤੇ ਪਾ ਕੇ ਜਪੜਾ ਕੋਈ ਪੰਜਾਬੀ ਬੰਦਾ ਮੇਰੇ ਤੁਹਾਡੇ ਵਰਗਾ ਸ਼ੂ ਪਾ ਕੇ ਚੱਲ ਜਾਣ ਸੌਦਾ ਲਾ ਦੋ ਸੌਦਾ ਲਾ ਦੋ ਸੌਦਾ ਬਸ ਸੌਦਾ ਲਾਓ ਸੌਦਾ ਇੰਨੇ ਕੱਟਰ ਸਿੱਖੋ ਨਾ ਬੜੇ ਤੁਹਾਡੇ ਜਮੀਰਾ ਵਾਲੇ ਹੋ ਬੜੀਆਂ ਤੁਹਾਨੂੰ ਗੱਲਾਂ ਆਉਂਦੀਆਂ ਮੇਰੇ ਵਰਗੀ ਔਰਤ ਨੂੰ ਧਮਕੀਆਂ ਦਿੰਨੇ ਹੋ ਥੱਲੇ ਗੰਦੇ ਗੰਦੇ ਸ਼ਰਮ ਆਣੀ ਚਾਹੀਦੀ ਤੁਹਾਨੂੰ ਪੱਗਾਂ ਵਾਲੀਆਂ ਫੋਟੋਆਂ ਤੁਹਾਡੇ ਲੱਗੀਆਂ ਹੁੰਦੀਆਂ ਪੰਜਾਬੀ ਸਿੱਖੋ ਕਿ ਸਿੱਖਾਂ ਦੀ ਧੀ ਦੇ ਕੱਪੜੇ ਲਾਣ ਲੱਗੇ ਹੋ ਸਿੱਖਾਂ ਦੇ ਧੀਆ ਨੂੰ ਗੰਦ ਬਖਣਾ ਫਿੱਟੇ ਮੂੰਹ ਤੁਹਾਡੇ ਜਮਨ ਵਾਲਿਆਂ ਦੇ ਲਾਓ ਸੌਦੇ ਆ ਪੁਲਿਸ ਨੂੰ ਫੜ ਲਓ ਕਰ ਲੋ ਕਿਰਪਾਣਾ ਕਰ ਲੋ ਡੰਡੇ ਲਾਓ ਸੁੱਤੇ ਇਹਨਾਂ ਤੇ ਹੁਣ ਬੇਗਹਿਰ ਤੋਂ ਮਰੇ ਗੰਦੇ ਗਲੇ ਜ਼ਮੀਰ ਵਾਲਿਓ ਐਨੇ ਗਿਰ ਗਏ ਤੁਸੀਂ ਤੁਸੀਂ ਐਡੇ ਐਡੇ ਕਾਉਂਟ ਕਰਨ ਲੱਗੇ ਕਿ ਪੁਲਿਸ ਜੁੱਤੇ ਪਾ ਕੇ ਗੁਰਦੁਆਰਾਸ਼ ਐਂਟਰ ਕਰ ਗਈ ਐ ਰੱਖ ਦੀਆਂ ਲਾਲਤਾ ਐਨੇ ਗੰਦੇ ਉਲਾਦ ਹੋ ਤੁਸੀਂ ਆਪਣੇ ਪੁੱਛਿਆ ਮਾਂ ਨੂੰ ਜਾ ਕੇ ਜਿਹੜੇ ਕਹਿਲਗਰੇ ਦੇ ਕਮੇਟੀ ਵਾਲੇ ਆ ਕਿਸ ਬੰਦੇ ਕਰਕੇ ਪੁਲਿਸ ਆਈ ਕਿਸ ਕਾਰਨ ਕਰਕੇ ਆਈ ਇਹ ਉਹਦੇ ਵਾਸਤੇ ਵੀਡੀਓ ਆ ਪੁੱਛੇ ਆਪਣੀ ਮਾਂ ਨੂੰ ਜਾ ਕੇ ਥੈਰੇ ਕੋਨ ਸੀ ਜਰੂਰ ਪੁੱਛੀ ਕਿਉਂਕਿ ਹਰਾਮ ਦੇ ਜਿਹੜੇ ਸੱਟਾ ਹੁੰਦੀਆਂ ਉਹ ਇਦਾਂ ਨਹੀਂ ਹਰਕਤਾਂ ਕਰਦੇ ਗੁਰੂ ਘਰ ਚ ਬਹਿ ਕੇ ਦੋ ਨੰਬਰ ਦਾ ਕੰਮ ਕਰਦੇ ਆ ਦੋ ਨੰਬਰ ਦੇ ਨਸ਼ੇ ਕਰਦੇ ਆ ਗੱਲਿਆਂ ਚੋਂ ਪੈਸਾ ਚੋਰੀ ਕਰਦੇ ਆ ਗੁਰੂ ਘਰ ਚ ਲੋਕਾਂ ਦੇ ਬਹੁ ਬੇਟੀਆਂ ਨੂੰ ਤੱਕਦੇ ਆ ਉਹ ਹਰਾਮ ਦੀ ਹੀ ਔਲਾਦਾ ਹੁੰਦੀਆਂ ਹਲੇ ਵੀ ਇਸ ਵੀਡੀਓ ਨੂੰ ਸੁਣ ਕੇ ਜੇ ਮੇਰੇ ਕੁਝ ਸਿੱਖ ਭੈਣ ਭਰਾਵਾਂ ਦੇ ਜ਼ਮੀਰ ਹੈਗੇ ਆ ਤੇ ਜਾਗਣਗੇ ਤਾਂ ਬਚਾ ਲੋ ਆਪਣੇ ਗੁਰਦੁਆਰੇਆਂ ਨੂੰ ਉਹ ਦਿਨ ਦੂਰ ਨਹੀਂ ਆ ਕਿ ਜਦੋਂ ਸਰਕਾਰ ਕੰਟਰੋਲ ਕਰੇਗੀ ਸਾਰੇ ਗੁਰੂ ਕਾ